ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਧਰਮਿੰਦਰ ਘਾਰੂ ਤੇ ਤੁਸੀਂ ਜੁੜੇ ਹੋ ਮੇਰੇ ਨਾਲ ਧਰਮਿੰਦਰ ਘਾਰੂ ਪੇਜ ਤੇ। ਸੋ ਅੱਜ ਆਪਾਂ ਪਹੁੰਚੇ ਤਲਵੰਡੀ ਸਾਬੋ ਦੇ ਜੇ ਐਮ ਮੋਟਰਜ਼ ਐਂਡ ਵਰਕਸ਼ਾਪ ਤਲਵੰਡੀ ਸਾਬੋ ਤੇ, ਜਿੱਥੇ ਗੱਡੀਆਂ ਵਾਸ਼ ਕਰਨ ਦੇ ਨਾਲ ਨਾਲ ਮੋਟਰ ਮਕੈਨਿਕ ਦਾ ਵੀ ਕੰਮ ਕੀਤਾ ਜਾਂਦਾ ਹੈ। ਸੋ ਗੱਡੀ ਨੂੰ ਉੱਪਰ ਚੱਕ ਕੇ ਧੋ ਰਹੇ ਨੇ ਗੁਰਸੇਵਕ ਸਿੰਘ, ਸਾਡਾ ਛੋਟਾ ਵੀਰ ਹੈ, ਨਾਲ ਹੈਗਾ ਇਹਦੇ ਗੁਰਮੀਤ ਸਿੰਘ ਘੁੰਮਣ ਤੇ ਮਿਸਤਰੀ ਸੀਰਾ ਸਿੰਘ ਜੀਵਨ ਸਿੰਘ ਵਾਲਾ ਤੋਂ। ਸੋ ਇਹ ਟੀਮ ਜਿਹੜੀ ਹੈ ਗੱਡੀਆਂ ਨੂੰ ਬਹੁਤ ਚੰਗੀ ਤਰ੍ਹਾਂ ਵਾਸ਼ ਕਰਦੀ ਹੈ ਤੇ ਇਹਨਾਂ ਕੋਲੇ ਕਈ ਤਰ੍ਹਾਂ ਦੇ ਯੰਤਰ ਐਸੇ ਆ ਵੀ ਜਿਹੜੀ ਗੱਡੀ ਨੂੰ ਨਵੀਂ ਵਰਗੀ ਬਣਾ ਦਿੰਦੇ ਨੇ। ਸੋ ਤੁਸੀਂ ਦੇਖ ਰਹੇ ਹੋ, ਬਹੁਤ ਸੁਚੱਜੇ ਢੰਗ ਨਾਲ ਗੱਡੀ ਨੂੰ ਵਾਸ਼ ਕਰਦੇ ਨੇ ਤੇ ਬਿਲਕੁਲ ਗੱਡੀ ਨਵੇਂ ਵਰਗੀ ਕਰ ਦਿੰਦੇ ਆ, ਇੰਨੇ ਸੋਹਣੇ ਤਰੀਕੇ ਨਾਲ ਧੋਂਦੇ ਨੇ। ਔਰ ਇਹ ਗੱਡੀ ਜੋ ਤੁਸੀਂ ਦੇਖ ਰਹੇ ਹੋ, ਇਹਦੀ ਫੁੱਲ ਜਿਹੜੀ ਹੈਗੀ ਆ ਵਾਸ਼ਿੰਗ ਹੋ ਰਹੀ ਹੈ, ਅੰਦਰੋਂ ਬਾਹਰੋਂ ਸੀਟਾਂ ਖੋਲ੍ਹ ਕੇ ਇਹ ਵਾਸ਼ ਕੀਤੀ ਜਾ ਰਹੀ ਹੈ। ਸੋ ਵੀਰ ਬੜੀ ਮਿਹਨਤ ਦੇ ਨਾਲ ਇਹ ਕੰਮ ਸੁਚੱਜੇ ਢੰਗ ਨਾਲ ਕਰਦੇ ਨੇ। ਸੋ ਜਿੰਨੇ ਵੀ ਮੇਰੇ ਨਾਲ ਜੁੜੇ ਨੇ ਵੀਰ, ਗੱਡੀਆਂ ਵਾਲੇ, ਮੋਟਰਸਾਈਕਲ ਵਾਲੇ, ਕਾਰਾਂ ਵਾਲੇ, ਟਰੈਕਟਰਾਂ ਵਾਲੇ, ਸੋ ਇਹਨਾਂ ਵੀਰਾਂ ਨੂੰ ਵੱਧ ਤੋਂ ਵੱਧ ਆਪਾਂ ਸਹਿਯੋਗ ਦਈਏ। ਤੇ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਗੱਡੀ ਨੂੰ ਜੈਕ ਉੱਪਰ ਚੱਕ ਕੇ ਸਾਡਾ ਪਿਆਰਾ ਵੀਰ ਗੁਰਸੇਵਕ ਸਿੰਘ ਧੋ ਰਿਹਾ। ਸੋ ਗੱਡੀ ਨੂੰ ਲਗਭਗ ਮੰਨ ਕੇ ਚੱਲੋ 1 ਘੰਟਾ ਪੂਰਾ ਵਾਸ਼ ਕਰਦੇ ਨੇ ਇਹ। ਹਰ ਇੱਕ ਚੀਜ਼ ਨੂੰ ਬਰੀਕੀ ਨਾਲ ਜਿਹੜਾ ਹੈ ਉੱਪਰ ਨੀਚੋਂ ਗੱਡੀ ਨੂੰ ਧੋਇਆ ਜਾਂਦਾ ਹੈ। ਔਰ ਜਿਹੜਾ ਵੀ ਇਹਨਾਂ ਕੋਲ ਇੱਕ ਵਾਰੀ ਗੱਡੀ ਧਵਾ ਲੈਂਦਾ, ਵਾਰ-ਵਾਰ ਉਹ ਇੱਥੇ ਹੀ ਆਉਣ ਦੀ ਜਿਹੜੀ ਹੈਗੀ ਹੈ ਦਿਲਚਸਪੀ ਦਿਖਾਉਂਦਾ। ਸੋ ਗੁਰਸੇਵਕ ਤੇ ਘੁੰਮਣ, ਗੁਰਮੀਤ ਸਿੰਘ ਘੁੰਮਣ ਸਾਡਾ ਛੋਟਾ ਵੀਰ, ਮਤਲਬ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਕਿਵੇਂ ਗੱਡੀ ਨੂੰ ਅੰਦਰੋਂ ਬਾਹਰੋਂ, ਹੁਣ ਤੁਸੀਂ ਦੇਖੋ ਸਟੈਂਡ ਤੋਂ ਨੀਚੇ ਲਾਹ ਲਈ ਗੱਡੀ ਦੁਬਾਰਾ, ਫਿਰ ਇਹਦੇ ਜਿਹੜੀ ਹੈਗੀ ਆ ਵਾਸ਼ਿੰਗ ਸ਼ੁਰੂ ਹੋ ਗਈ ਹੈ। ਆਹ ਦੇਖੋ ਗੁਰਸੇਵਕ ਸਿੰਘ ਤਾਕੀਆਂ ਵਗੈਰਾ ਖੋਲ੍ਹ ਕੇ, ਹਾਂ ਬਿਲਕੁਲ, ਇਹ ਜਿਹੜਾ ਹੈਗਾ ਅੰਦਰੋਂ ਮਿੱਟੀ ਘੱਟਾ ਕੱਢ ਰਹੇ ਨੇ। ਉਹਦੇ ਦੂਜੇ ਪਾਸੇ ਸਾਡਾ ਮਿਸਤਰੀ ਹੈਗਾ ਜਿਹੜਾ ਇੱਥੋਂ ਦਾ ਹੈੱਡ ਹੈਗਾ, ਸੀਰਾ ਜੀਵਨ ਸਿੰਘ ਵਾਲਾ ਤੋਂ ਵੀਰ ਹੈ ਸਾਡਾ। ਦੇਖੋ ਤੁਸੀਂ ਕਿੰਨੀ ਬਰੀਕੀ ਦੇ ਨਾਲ ਮਿੱਟੀ ਘੱਟਾ ਕੱਢਿਆ ਜਾ ਰਿਹਾ। ਤੇ ਇੱਧਰ LED ਵਗੈਰਾ ਲੱਗੀ ਹੋਈ ਹੈ, ਉਹਨੂੰ ਬਹੁਤ ਵਧੀਆ ਤਰੀਕੇ ਨਾਲ ਹੁਣ ਚੈੱਕ ਕੀਤਾ ਜਾ ਰਿਹਾ। ਬਕਾਇਦਾ ਤਾਰਾਂ ਤੂਰਾਂ ਜਿਹੜੀਆਂ ਹੈਗੀਆਂ ਨੇਗੀਆਂ, ਉਹ ਦੁਬਾਰਾ ਫਿਰ ਸਾਰੀ ਗੱਡੀ ਨੂੰ ਜੜ ਕੇ ਕਹਿ ਸਕਦੇ ਹਾਂ ਆਪਾਂ, ਹਨਾ, ਸ਼ੀਟਾਂ ਵਗੈਰਾ ਲਾ ਕੇ ਦੁਬਾਰਾ ਫਿਰ ਉਹਨੂੰ ਸਪੀਕਰ ਵਗੈਰਾ ਚੈੱਕ ਕੀਤੇ ਜਾਂਦੇ ਆ, ਪਾਣੀ ਤਾਂ ਨਹੀਂ ਪੈ ਗਿਆ ਕਿਤੇ। ਸੋ ਮਿਸਤਰੀ ਸੀਰਾ ਜੀਵਨ ਸਿੰਘ ਵਾਲਾ ਤੋਂ ਬਹੁਤ ਹੀ ਸੁਚੱਜਾ ਮਿਸਤਰੀ ਹੈ। ਸੋ ਵੀਰ ਨੂੰ ਵੀ ਕੰਮ ਵੱਧ ਤੋਂ ਵੱਧ ਦਿਓ। ਅੱਗੋਂ ਸੇਵਕ ਸਿੰਘ ਫੇਰ ਆ ਗਿਆ, ਜਿਹੜਾ ਹੈਗਾ ਗਾ ਕੋਈ ਕੰਮ ਕਰ ਰਿਹਾ ਸੀ। ਇੱਧਰ ਫਿਰ ਸੀਰਾ ਜੀਵਨ ਸਿੰਘ ਵਾਲਾ ਤੋਂ ਤਾਕੀਆਂ ਵਗੈਰਾ ਜਿਹੜੀਆਂ ਫਿਰ ਠੀਕ ਕਰ ਰਿਹਾ। ਸੋ ਬਹੁਤ ਸੋਹਣੇ ਤਰੀਕੇ ਨਾਲ ਇਹ।